ਉਸਾਹਿਬ ਜੀ ਤਨਾ ਸਰੀ ਮਹਲਾ ਪੰਜਵਾਂ ਔਕੀ ਘੜੀ ਨ ਦੇਖਣ ਦੇਈ ਆਪਣਾ ਦਿਰਦ ਸੁਮਾਲੇ ਆਤ ਤੇ ਰੱਖ ਐ ਆਪਣੇ ਕੋ ਸਾਸ ਸਾਸਿ ਪ੍ਰਤਿ ਪਾਲੇ ਔਕੀ ਘੜੀ ਨਾ ਦੇਤਣ ਦੇਈ ਆਪਣਾ ਬਿਰਤ ਸਮਾਲੀ ਹੱਥ ਤੇ ਰੱਖ ਆਪਣੇ ਕੋ ਸਾਸ ਸਾਸਿ ਪ੍ਰਤਿ ਪਾਲੇ ਉਸੇ ਉਲਾਪ ਰਹੇ ਹੋ ਮੇਰਾ ਜੀਤ ਆਦ ਅੰਤ ਪ੍ਰਭ ਸਦਾ ਸਹਾਈ ਧਨ ਹਮਾਰ ਮੀਤ ਰਹਾਓ ਮਨ ਬਿਲਾਸ ਭੈ ਸਾਹਿਬ ਕੇ ਅਤਰਜ ਦੇਖ ਬਡਾਈ ਹਰ ਸਿਮਰਜਿ ਨਰਿਆ ਅਨੰਦ ਕਰ ਨਾਨਕ ਪ੍ਰਭ ਪੂਰਨ ਪੈ ਜਿ ਖਾਈ ਮਨ ਬਿਲਾਸ ਪਏ ਸਾਹਿਬ ਕੇ ਅਦਰ ਤੇਤ ਬਡਾਈ ਹਰ ਸਿਮਰ ਸਿਮਰਿਆ ਨੰਦ ਕਰ ਨਾਨਕ ਪ੍ਰਭ ਪੂਰਨ ਪੈ ਜਿ ਰਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਅੱਜ ਦਾ ਉਤਸਵਨਾਵਾ ਗੁਰੂ ਸਾਹਿਬ ਜੀ ਬਖਸ਼ਦੇ ਹਨ ਧੰਨ ਗੁਰਗ੍ਰੰਥ ਸਾਹਿਬਹਾਰਾ ਜੀ ਦੇ 682 ਅੰਕ ਤੇ ਤਨਾਬ ਸ੍ਰੀ ਮਹੱਲਾ ਪੰਜਵਾ ਔਕੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸੁਵਾਲੇ ਆਤ ਤੇ ਰੱਖੇ ਆਪਣੇ ਕੋ ਸਤ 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 ਪ੍ਰਤ ਪਾਲੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ